Punjab ਸਿੱਖ ਧਰਮ ਦਾ ਕੇਂਦਰ ਹੈ। ਸਿੱਖ ਧਰਮ ਦੀ ਸਥਾਪਨਾ ਪੰਜ ਸੌ ਸਾਲ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਗਈ ਸੀ। ਸਿੱਖ ਧਰਮ ਪੰਜਾਬ ਵਿੱਚ ਕਈ ਸਾਲਾਂ ਤੋਂ ਵੱਧ ਫੁੱਲ ਰਿਹਾ ਹੈ। ਇਕੱਲੇ ਭਾਰਤ ਵਿੱਚ ਹੀ ਨਹੀਂ, ਹੋਰ ਕਈ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਨੇ ਆਪਣੀ ਛਾਪ ਛੱਡੀ ਹੈ ਤੇ ਕਈ ਉਤਾਰ ਚੜ੍ਹਾਅ ਦੇਖੇ ਨੇ। ਪਰ ਇੱਕ ਗੱਲ ਜੋ ਪੰਜਾਬ ਤੇ ਪੰਜਾਬੀਆਂ ਲਈ ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ, ਲੋਅਰ ਕਾਸਟ ਸਿੱਖ ਈਸਾਈ ਧਰਮ ਨੂੰ ਅਪਣਾ ਰਹੇ ਨੇ ਤੇ ਇਹ ਕਨਵਰਜਨ ਇੰਨੀ ਤੇਜ਼ੀ ਨਾਲ ਹੋ ਰਿਹਾ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਸਿੱਖਾਂ ਤੋਂ ਈਸਾਈ ਬਣਨ ਵਾਲਿਆਂ ਦੀ ਗਿਣਤੀ ਦੇ ਵਿੱਚ ਇੱਕ ਸੌ ਦੋ ਪਰਸੈਂਟ ਦਾ ਵਾਧਾ ਹੋਇਆ। ਪੰਜਾਬ ਦੇ ਮਾਝੇ ਏਰੀਏ ਦੇ ਕੁਝ ਪਿੰਡ ਤਾਂ ਇੱਦਾਂ ਦੇ ਨੇ ਜਿੱਥੋਂ ਦੀ ਸੱਤਰ ਪਰਸੈਂਟ ਆਬਾਦੀ ਕ੍ਰਿਸਚਨ ਬਣ ਚੁੱਕੀ ਹੈ। ਪਰ ਸਵਾਲ ਹੁਣ ਇੱਥੇ ਇਹ ਹੈ ਕਿ ਸਭ ਹੋ ਕਿਉਂ ਰਿਹਾ? ਇਸ ਵੀਡੀਓ 'ਚ ਇਸੇ ਬਾਰੇ ਗੱਲ ਕਰਾਂਗੇ। ਭਾਰਤ ਦਾ ਸਭ ਤੋਂ ਪਹਿਲਾ ਚਰਚ ਬਵੰਜਾ ਈਸਵੀ ਦੇ ਵਿੱਚ ਬਣਿਆ ਸੀ। ਉਦੋਂ ਭਾਰਤ ਵਿੱਚ ਕ੍ਰਿਸਚਨ ਧਰਮ ਮਿਸ਼ਨਰੀ ਗਤੀਵਿਧੀਆਂ ਤੇ ਧਰਮ ਪਰਿਵਰਤਨ ਰਾਹੀਂ ਕਾਫੀ ਜ਼ਿਆਦਾ ਫੈਲਿਆ ਸੀ। ਇਹ ਭਾਰਤ ਦੇ ਦੱਖਣ ਤੋਂ ਉੱਤਰ ਪੂਰਬ ਤੱਕ ਫੈਲਿਆ ਤੇ ਕਈ ਰਾਜਾਂ ਵਿੱਚ ਬੜੇ ਵੱਡੇ ਪੱਧਰ ਤੇ ਕਨਵਰਜਨ ਕੀਤੇ ਗਏ। ਹਾਲਾਂਕਿ ਭਾਰਤ ਦੇ ਉੱਤਰ ਪੱਛਮੀ ਏਰੀਆ ਵਿੱਚ ਇਹਨਾਂ ਮਿਸ਼ਨਰੀਆਂ ਦਾ ਬਹੁਤ ਘੱਟ ਪ੍ਰਭਾਵ ਸੀ, ਪਰ ਪੰਜਾਬ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਈਸਾਈ ਧਰਮ ਪਰਿਵਰਤਨ ਵਿੱਚ ਅਸਾਧਾਰਨ ਵਾਧਾ ਦਿਖਿਆ ਹੈ। ਇਸ ਬਦਲ ਰਹੀ ਜਨਸੰਖਿਆ ਨੇ ਸਿੱਖ ਤੇ ਹਿੰਦੂ ਸਮੂਹਾਂ ਨੂੰ ਇੱਕ ਅਲਾਰਮ ਵਜੋਂ ਉੱਠਣ ਲਈ ਮਜਬੂਰ ਕਰ ਦਿੱਤਾ ਹੈ। ਪੰਜਾਬ ਵਿੱਚ ਇਸ ਟਾਈਮ ਪੈਂਹਠ ਹਜ਼ਾਰ ਤੋਂ ਵੱਧ ਮਿਸ਼ਨਰੀ ਸਰਗਰਮ ਨੇ। ਮੰਨਿਆ ਜਾਂਦਾ ਹੈ ਕਿ ਪੰਜਾਬ ਦੇ ਲਗਭਗ ਸਾਰੇ ਪਿੰਡਾਂ ਵਿੱਚ ਇੱਕ ਜਾਂ ਦੋ ਧਰਮ ਪਰਿਵਰਤਿਤ ਈਸਾਈ ਪਰਿਵਾਰ ਰਹਿ ਰਹੇ ਨੇ। ਈਸਾਈ ਧਰਮ ਪਹਿਲੀ ਵਾਰ ਅਠਾਰਾਂ ਸੌ ਚੌਂਤੀ ਵਿੱਚ ਪੰਜਾਬ ਵਿੱਚ ਦਾਖਲ ਹੋਇਆ ਸੀ। ਜੌਨ ਲੋਈ ਤੇ ਵਿਲੀਅਮ ਰਿਡ ਇਸ ਖੇਤਰ ਦੇ ਪਹਿਲੇ ਮਿਸ਼ਨਰੀ ਸੀ। ਇਸ ਦੇ ਮੁੱਢਲੇ ਪੈਰੋਕਾਰ ਵੱਡੇ ਪੱਧਰ ਤੇ ਸ਼ਹਿਰੀ ਤੇ ਪੜ੍ਹੇ ਲਿਖੇ ਲੋਕ ਸੀ, ਪਰ ਇੱਥੇ ਸਿੱਖ, ਹਿੰਦੂ ਤੇ ਮੁਸਲਮਾਨਾਂ ਦੀ ਗਿਣਤੀ ਵੀ ਕੋਈ ਘੱਟ ਨਹੀਂ ਸੀ ਤੇ ਸਿੱਖ ਇਹਨਾਂ ਵਿੱਚੋਂ ਸਭ ਤੋਂ ਵੱਡਾ ਸਮੂਹ ਸੀ। ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਪੰਜਾਬ ਵਿੱਚ ਅਠਵੰਜਾ ਪਰਸੈਂਟ ਸਿੱਖ ਨੇ, ਅਠੱਤੀ ਪਰਸੈਂਟ ਹਿੰਦੂ ਨੇ, ਦੋ ਪਰਸੈਂਟ ਮੁਸਲਮਾਨ ਤੇ ਇੱਕ ਪੁਆਇੰਟ ਛੱਬੀ ਪਰਸੈਂਟ ਈਸਾਈ ਰਹਿੰਦੇ ਨੇ। ਹਾਲਾਂਕਿ ਮੀਡੀਆ ਰਿਪੋਰਟਾਂ ਤੇ ਈਸਾਈ ਨੇਤਾਵਾਂ ਨੇ ਇਹ ਦਲੀਲ ਦਿੱਤੀ ਹੈ ਕਿ ਪੰਜਾਬ ਵਿੱਚ ਈਸਾਈਆਂ ਦੀ ਟੋਟਲ ਗਿਣਤੀ ਦਸ ਤੋਂ ਪੰਦਰਾਂ ਪਰਸੈਂਟ ਦੇ ਕਰੀਬ ਹੈ, ਕਿਉਂਕਿ ਧਰਮ ਪਰਿਵਰਤਿਤ ਈਸਾਈ ਪਰਿਵਾਰ ਕਾਗਜ਼ਾਂ ਵਿੱਚ ਦਲਿਤ ਸਿੱਖ ਹੀ ਰਹਿੰਦੇ ਨੇ ਤਾਂ ਕਿ ਇਹਨਾਂ ਨੂੰ ਰਿਜ਼ਰਵੇਸ਼ਨ ਦੇ ਲਾਭ ਮਿਲਦੇ ਰਹਿਣ ਜੋ ਧਰਮ ਪਰਿਵਰਤਿਤ ਪਰਿਵਾਰਾਂ ਨੂੰ ਨਹੀਂ ਮਿਲਦੇ। ਪਰ ਇੱਥੇ ਦਿਮਾਗ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਲੋਕ ਸਿਰਫ ਈਸਾਈ ਧਰਮ ਹੀ ਕਿਉਂ ਚੁਣਦੇ ਨੇ? ਹਿੰਦੂ ਤੇ ਸਿੱਖ ਭਾਈਚਾਰਿਆਂ ਦੇ ਵਿੱਚ ਨਿਚਲੇ ਵਰਗ ਤੇ ਰੱਖੇ ਹੋਏ ਲੋਕ ਆਪਣੇ ਭਾਈਚਾਰਿਆਂ ਦੇ ਵਿੱਚ ਸਖਤ ਜਾਤੀਵਾਦ ਦਾ ਸਾਹਮਣਾ ਕਰਦੇ ਨੇ ਤੇ ਉਹ ਕਿਤੇ ਨਾ ਕਿਤੇ ਇੱਕ ਸਨਮਾਨਜਨਕ ਜੀਵਨ ਜੀਣਾ ਚਾਹੁੰਦੇ ਨੇ। ਭਾਵੇਂ ਸਿੱਖ ਧਰਮ ਦੀ ਸਥਾਪਨਾ ਬਰਾਬਰੀ ਦੇ ਸਿਧਾਂਤ ਤੇ ਕੀਤੀ ਗਈ ਸੀ, ਪਰ ਅੱਜ ਦਾ ਸਿੱਖ ਭਾਈਚਾਰਾ ਇਸ ਦੀ ਬੁਨਿਆਦ ਤੋਂ ਕੋਹਾਂ ਦੂਰ ਹੈ। ਬਹੁਤ ਜਗ੍ਹਾ ਉੱਚ ਜਾਤੀ ਦੇ ਸਿੱਖ ਨੀਵੀਂ ਜਾਤੀ ਦੇ ਸਿੱਖਾਂ ਨੂੰ ਨੀਚ ਸਮਝਦੇ ਨੇ ਤੇ ਉਹਨਾਂ ਨਾਲ ਇੱਕ ਵੱਖਰਾ ਸਲੂਕ ਕਰਦੇ ਨੇ। ਪੰਜਾਬ ਵਿੱਚ ਵੱਖ-ਵੱਖ ਜਾਤੀਆਂ ਦੇ ਆਧਾਰ ਤੇ ਬਣੇ ਗੁਰਦੁਆਰੇ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਬਹੁਤ ਜਗ੍ਹਾ ਨੀਵੀਂ ਜਾਤੀ ਦੇ ਸਿੱਖਾਂ ਨੂੰ ਉੱਚ ਜਾਤੀ ਦੇ ਗੁਰਦੁਆਰੇ ਜਾਣ ਤੋਂ ਇਨਕਾਰ ਕੀਤਾ ਜਾਂਦਾ ਹੈ ਤੇ ਕਿਤੇ-ਕਿਤੇ ਉਹਨਾਂ ਨੂੰ ਆਪਣੇ ਵਿਆਹ, ਅੰਤਿਮ ਸੰਸਕਾਰ ਦੇ ਅਧਿਕਾਰਾਂ ਵਿੱਚ ਰੋਜ਼ਾਨਾ ਦੇ ਆਧਾਰ ਤੇ ਅਪਮਾਨ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹਾ ਵਿਤਕਰਾ ਮਜ਼੍ਹਬੀ ਸਿੱਖਾਂ, ਵਾਲਮੀਕੀ ਹਿੰਦੂ ਤੇ ਦਲਿਤਾਂ ਲਈ ਆਪਣਾ ਧਰਮ ਛੱਡ ਕੇ ਈਸਾਈ ਧਰਮ ਨੂੰ ਅਪਣਾਉਣ ਦਾ ਇੱਕ ਮੂਲ ਕਾਰਨ ਬਣਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵਉੱਚ ਅਥਾਰਟੀ ਹੈ। ਸਿੱਖਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਧਰਮ ਪ੍ਰਚਾਰ ਦੀ ਘਾਟ ਕਾਰਨ ਨੌਜਵਾਨ ਸਿੱਖਾਂ ਵਿੱਚ ਧਰਮ ਤਿਆਗ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਪੰਜਾਬ ਵਿੱਚ ਨਕਲੀ ਗੁਰੂ ਤੇ ਸੂਫੀ ਸੰਤਾਂ ਦੀ ਵੀ ਕੋਈ ਕਮੀ ਨਹੀਂ ਹੈ। ਹਰ ਇੱਕ ਦੀ ਆਪਣੀ ਇੱਕ ਵੱਖਰੀ ਸੋਚ ਹੈ। ਇਹਨਾਂ ਦੀ ਵਿਆਪਕ ਪਹੁੰਚ ਕਰਕੇ ਹੀ ਸਿੱਖਾਂ ਦਾ ਆਪਣੇ ਧਰਮ ਵਿੱਚ ਵਿਸ਼ਵਾਸ ਕਮਜ਼ੋਰ ਹੁੰਦਾ ਜਾ ਰਿਹਾ ਹੈ, ਜਿਸ ਦੇ ਨਤੀਜੇ ਵਜੋਂ ਈਸਾਈ ਧਰਮ ਨੂੰ ਅਪਣਾਉਣ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਧਰਮ ਪਰਿਵਰਤਨ ਕਰਨ ਵਾਲੇ ਇਹਨਾਂ ਨੂੰ ਕਈ ਤਰ੍ਹਾਂ ਦੀਆਂ ਸੁਵਿਧਾ ਦੇ ਕੇ ਵੀ ਆਪਣੇ ਪਿੱਛੇ ਲਾਉਂਦੇ ਨੇ, ਜਿਵੇਂ ਪਹਿਲਾ ਸਮਾਜਿਕ ਸਥਿਤੀ, ਇਸ ਬਾਰੇ ਤੁਹਾਡੇ ਨਾਲ ਮੈਂ ਆਲਰੇਡੀ ਗੱਲ ਕਰ ਚੁੱਕਾ। ਜਿਵੇਂ ਨੀਚੀ ਜਾਤੀ ਦੇ ਹਿੰਦੂ ਤੇ ਸਿੱਖ ਉੱਚੀਆਂ ਜਾਤੀਆਂ ਦੇ ਵਿਤਕਰੇ ਤੋਂ ਬਾਅਦ ਈਸਾਈ ਧਰਮ ਅਪਣਾ ਰਹੇ ਨੇ। ਦੂਸਰਾ ਹੈ ਹੈਲਥ ਕੇਅਰ। ਪੰਜਾਬ ਉਹਨਾਂ ਰਾਜਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਹੈਲਥ ਕੇਅਰ ਲਈ ਸਭ ਤੋਂ ਘੱਟ ਸਹੂਲਤਾਂ ਮਿਲਦੀਆਂ ਨੇ। ਬੁਨਿਆਦੀ ਢਾਂਚੇ ਵਿੱਚ ਕੁਝ ਕਮੀਆਂ ਹੋਣ ਕਰਕੇ ਪਰਸਨਲ ਹੈਲਥ ਕੇਅਰ ਸਹੂਲਤਾਂ ਮਹਿੰਗੀਆਂ ਹੋ ਜਾਂਦੀਆਂ ਨੇ ਤੇ ਉੱਥੇ ਦੂਜੇ ਪਾਸੇ ਮਿਸ਼ਨਰੀ ਈਸਾਈ ਮਿਸ਼ਨਾਂ ਦੁਆਰਾ ਚਲਾਏ ਜਾ ਰਹੇ ਹਸਪਤਾਲਾਂ ਦੇ ਵਿੱਚ ਫ੍ਰੀ ਡਾਕਟਰੀ ਸਹਾਇਤਾ ਇਹਨਾਂ ਲੋਅਰ ਕਾਸਟ ਲੋਕਾਂ ਲਈ ਇੱਕ ਖਿੱਚ ਦਾ ਕਾਰਨ ਬਣਦੀ ਹੈ। ਤੀਸਰਾ, ਸਿੱਖਿਆ। ਪੰਜਾਬ ਉਹਨਾਂ ਸਟੇਟਾਂ ਵਿੱਚੋਂ ਇੱਕ ਹੈ ਜਿੱਥੇ ਸਭ ਤੋਂ ਵੱਧ ਵਿਦਿਆਰਥੀ ਸਕੂਲ ਛੱਡਦੇ ਨੇ। ਪ੍ਰਾਇਮਰੀ ਸਕੂਲ ਵਿੱਚ ਦਾਖਲ ਹੋਏ ਚੁਰਾਸੀ ਪਰਸੈਂਟ ਵਿਦਿਆਰਥੀਆਂ ਵਿੱਚੋਂ ਇਕਵੰਜਾ ਪਰਸੈਂਟ ਹੀ ਸੈਕੰਡਰੀ ਸਕੂਲ ਤੱਕ ਪਹੁੰਚਦੇ ਨੇ। ਪੰਜਾਬ ਅਧਿਆਪਕਾਂ ਦੀ ਕਮੀ ਨਾਲ ਵੀ ਜੂਝਦਾ ਹੈ, ਜਿਸ ਨਾਲ ਸਿੱਖਿਆ ਦੀ ਗੁਣਵੱਤਾ ਵੀ ਪ੍ਰਭਾਵਿਤ ਹੁੰਦੀ ਹੈ। ਦਿਹਾਤੀ ਪੰਜਾਬ ਦੇ ਈਸਾਈ ਮਿਸ਼ਨਰੀ ਸਕੂਲ ਪਰਿਵਰਤਿਤ ਪਰਿਵਾਰਾਂ ਨੂੰ ਫ੍ਰੀ ਜਾਂ ਸਬਸਿਡੀ ਵਾਲੀ ਸਿੱਖਿਆ ਦੇ ਕੇ ਇਸ ਪਾੜੇ ਨੂੰ ਪੂਰਾ ਕਰ ਰਹੇ ਨੇ ਤੇ ਉਹ ਆਪਣੇ ਸਕੂਲ ਦੇ ਨਾਲ ਦੇ ਪਿੰਡਾਂ ਲਈ ਬੱਚੇ ਨੂੰ ਲਿਆਉਣ ਵਾਸਤੇ ਫ੍ਰੀ ਬੱਸ ਸਰਵਿਸ ਵੀ ਆਫਰ ਕਰਦੇ ਨੇ। ਤੇ ਚੌਥਾ ਹੈ U S A, U K, Canada the visa. ਤੁਸੀਂ ਯਕੀਨ ਨਹੀਂ ਕਰੋਗੇ, ਪਰਿਵਰਤਨ ਦਾ ਸਭ ਤੋਂ ਵੱਡਾ ਕਾਰਨ ਇੱਕ ਇਹ ਵੀ ਹੈ ਕਿ ਲੋਕਾਂ ਨੂੰ ਯੂਕੇ, ਯੂ ਐਸ ਏ ਤੇ ਕੈਨੇਡਾ ਵਰਗੇ ਦੇਸ਼ਾਂ ਦਾ ਵੀਜ਼ਾ ਦੇਣ ਦਾ ਵਾਅਦਾ ਕੀਤਾ ਜਾਂਦਾ ਹੈ। ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਕੋਈ ਆਪਣਾ ਭਵਿੱਖ ਨਜ਼ਰ ਨਹੀਂ ਆਉਂਦਾ, ਕਿਉਂਕਿ ਸੂਬਾ ਆਲਰੇਡੀ ਕਈ ਸਿਆਸੀ ਤੇ ਸਮਾਜਿਕ ਮੁੱਦਿਆਂ ਨਾਲ ਘਿਰਿਆ ਹੋਇਆ ਹੈ। ਕੁਝ ਪਿੰਡਾਂ ਵਿੱਚ ਤਾਂ ਕੋਈ ਨੌਜਵਾਨ ਨਜ਼ਰ ਨਹੀਂ ਆਉਂਦਾ, ਕਿਉਂਕਿ ਸਭ ਵਿਦੇਸ਼ ਚਲੇ ਗਏ ਨੇ। ਪੰਜਵਾਂ ਹੈ ਮਿਲਦੇ ਜੁਲਦੇ ਸੱਭਿਆਚਾਰਕ ਚਿੰਨ੍ਹ। ਹਾਲ ਹੀ 'ਚ ਬਣਾਏ ਗਏ ਚਰਚਾਂ ਦੀ ਬਣਤਰ ਗੁਰਦੁਆਰਿਆਂ ਦੇ ਸਮਾਨ ਰੱਖੀ ਗਈ ਹੈ ਤੇ ਕੁਝ ਕੁ ਧਰਮ ਪਰਿਵਰਤਨ ਕਰਨ ਵਾਲੇ ਲੋਕ ਪੱਗਾਂ ਬੰਨ੍ਹ ਕੇ ਵੀ ਰੱਖਦੇ ਨੇ। ਛੇਵਾਂ, ਅੰਧ ਵਿਸ਼ਵਾਸ। ਪੰਜਾਬ ਵਿੱਚ ਕੈਂਸਰ ਦੀ ਦਰ ਦੇਸ਼ ਭਰ ਨਾਲੋਂ ਵੱਧ ਹੈ। ਇੱਥੇ ਕਈ ਪਾਦਰੀ ਇਹ ਦਾਅਵਾ ਕਰਦੇ ਨੇ ਕਿ ਕੈਂਸਰ ਤੇ ਕਈ ਲਾਇਲਾਜ ਬਿਮਾਰੀਆਂ ਦਾ ਇਲਾਜ ਕਰ ਸਕਦੇ ਨੇ।
कोई भी कैंसर का पेशेंट जिसको कैंसर है, मेरे पास लेकर आओ।
ਉਹ ਦਿਖਾਵੇ ਤੇ ਨਕਲੀ ਚਮਤਕਾਰਾਂ ਨਾਲ ਅਨਪੜ੍ਹ ਤੇ ਭੋਲੇ ਭਾਲੇ ਲੋਕਾਂ ਨੂੰ ਯਕੀਨ ਦਿਵਾਉਂਦੇ ਨੇ ਕਿ ਜੇ ਉਹ ਈਸਾਈ ਧਰਮ ਨੂੰ ਅਪਣਾਉਂਦੇ ਨੇ ਤਾਂ ਸਭ ਕੁਝ ਠੀਕ ਹੋ ਜਾਵੇਗਾ। ਤੇ ਇਸ ਤੋਂ ਬਾਅਦ ਫਿਰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾਂਦਾ ਹੈ ਕਿ ਜੇਕਰ ਉਹ ਈਸਾਈ ਧਰਮ ਤੋਂ ਇਲਾਵਾ ਕਿਸੇ ਹੋਰ ਧਰਮ ਦੀ ਪਾਲਣਾ ਕਰਦੇ ਨੇ ਤਾਂ ਉਹ ਨਰਕ ਵਿੱਚ ਜਾਣਗੇ। ਸੱਤਵਾਂ ਹੈ ਭਾਈਚਾਰੇ ਦੀ ਭਾਵਨਾ। ਪੰਜਾਬ ਵਿੱਚ ਅਸ਼ਾਂਤੀ ਦਾ ਇੱਕ ਆਪਣਾ ਹਿੱਸਾ ਰਿਹਾ ਹੈ। ਰਾਜ ਸਰਕਾਰਾਂ ਤੇ ਸਿੱਖ ਜਥੇਬੰਦੀਆਂ ਨੇ ਨਿਚਲੇ ਵਰਗ ਤੇ ਪਏ ਲੋਕਾਂ ਨੂੰ ਉੱਚਾ ਚੁੱਕਣ ਲਈ ਬਹੁਤ ਘੱਟ ਯਤਨ ਕੀਤੇ ਨੇ। ਸਾਲਾਂ ਦੇ ਜ਼ੁਲਮ ਤੇ ਉਦਾਸੀਨਤਾ ਤੋਂ ਅੱਕ ਕੇ ਉਹ ਭਾਵਨਾਤਮਿਕ, ਸਮਾਜਿਕ ਤੇ ਵਿੱਤੀ ਸਹਾਇਤਾ ਲਈ ਚਰਚਾਂ ਵੱਲ ਮੁੜ ਰਹੇ ਨੇ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਜਾਂਦਾ ਹੈ ਕਿ ਜੇਕਰ ਉਹ ਚਰਚ ਦੇ ਨਾਲ ਜੁੜਦੇ ਨੇ ਤਾਂ ਉਹਨਾਂ ਦਾ ਧਿਆਨ ਰੱਖਿਆ ਜਾਏਗਾ, ਇੱਕ ਚੰਗਾ ਜੀਵਨ ਬਤੀਤ ਕਰਨ ਨੂੰ ਦਿੱਤਾ ਜਾਏਗਾ, ਜਿਸ ਵਿੱਚ ਉਹਨਾਂ ਨਾਲ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਵੇਗਾ। ਤੇ ਅੱਠਵਾਂ, ਵਿਦੇਸ਼ੀ ਫੰਡਿੰਗ। ਅਕਾਲ ਤਖਤ ਦੇ ਜਥੇਦਾਰ ਹਰਪ੍ਰੀਤ ਸਿੰਘ ਨੇ ਇਲਜ਼ਾਮ ਲਗਾਇਆ ਸੀ ਕਿ ਪੰਜਾਬ ਵਿੱਚ ਈਸਾਈ ਮਿਸ਼ਨਰੀਆਂ ਵੱਲੋਂ ਵਿਦੇਸ਼ ਤੋਂ ਆਈ ਫੰਡਿੰਗ ਨਾਲ ਧਰਮ ਪਰਿਵਰਤਨ ਦੀ ਲਹਿਰ ਚਲਾਈ ਜਾ ਰਹੀ ਹੈ। ਕਰੋੜਾਂ ਰੁਪਏ ਦਾ ਵਿਦੇਸ਼ੀ ਯੋਗਦਾਨ ਹਰ ਸਾਲ ਭਾਰਤ ਵਿੱਚ ਆਉਂਦਾ ਹੈ ਤੇ ਇਹਦੇ ਵਿੱਚੋਂ ਜ਼ਿਆਦਾਤਰ ਮਿਸ਼ਨਰੀ ਗਤੀਵਿਧੀਆਂ ਲਈ ਵਰਤਿਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੌਜਵਾਨ ਸਿੱਖਾਂ ਨੂੰ ਆਪਣੇ ਧਰਮ ਪ੍ਰਤੀ ਵਫਾਦਾਰ ਰਹਿਣ ਲਈ ਤੇ ਪ੍ਰੇਰਣਾ ਲਈ ਸਿੱਖਾਂ ਦੀਆਂ ਡੇਢ ਸੌ ਤੋਂ ਵੱਧ ਟੀਮਾਂ ਭੇਜੀਆਂ ਸੀ। ਉਹ ਸਰਗਰਮੀ ਨਾਲ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸੀ। ਪ੍ਰੋਗਰਾਮ ਕੋਈ ਬਹੁਤਾ ਸਫਲ ਨਹੀਂ ਹੋਇਆ। ਰਾਜ ਵਿੱਚ ਧਰਮ ਪਰਿਵਰਤਨ ਵਿਰੋਧੀ ਕਾਨੂੰਨਾਂ ਦੀ ਸਖਤ ਜ਼ਰੂਰਤ ਹੈ। ਪੰਜਾਬ ਦੇਸ਼ ਦੇ ਹੋਰ ਸਟੇਟਾਂ ਦੇ ਉਲਟ ਧਰਮ ਪਰਿਵਰਤਨ ਤੇ ਪਾਬੰਦੀ ਲਾਉਣ ਵਾਲਾ ਕੋਈ ਵੀ ਕਾਨੂੰਨ ਨਹੀਂ ਹੈ। ਜਿੱਥੇ ਵਿਅਕਤੀਗਤ ਚੋਣਾਂ, ਧਰਮ ਦੀ ਆਜ਼ਾਦੀ ਦਾ ਆਦਰ ਕਰਨਾ ਮਹੱਤਵਪੂਰਨ ਹੈ, ਉੱਥੇ ਦੇਸ਼ ਦੀ ਸੱਭਿਆਚਾਰਕ ਤੇ ਧਾਰਮਿਕ ਪਛਾਣ ਦੀ ਰਾਖੀ ਕਰਨਾ ਮਹੱਤਵਪੂਰਨ ਹੈ। ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਸਿਰਫ ਨਾਮ ਦਾ ਹੀ ਪੰਜਾਬ ਰਹਿ ਜਾਵੇਗਾ।